ਸਤਿ ਸ਼੍ਰੀ ਅਕਾਲ ਜੀ, Globalpunjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅੱਜ ਚੰਡੀਗੜ੍ਹ ਦੇ ਵਿੱਚ ਸਨ, ਜਿੱਥੇ ਉਹਨਾਂ ਨੇ ਨਿਯੁਕਤੀ ਪੱਤਰ ਵੰਡੇ। ਨਵੰਬਰ ਮਹੀਨੇ ਦੇ ਪਹਿਲੇ ਹੀ ਦਿਨ ਨੌਜਵਾਨਾਂ ਨੂੰ ਵੱਡਾ ਤੋਹਫਾ ਜਿਹੜਾ ਉਹ ਮੁੱਖ ਮੰਤਰੀ ਮਾਨ ਹੋਣਾ ਦੇ ਵੱਲੋਂ ਦਿੱਤਾ ਗਿਆ। ਉਹਨਾਂ ਨੇ ਮਿਊਨਿਸਪਲ ਭਵਨ ਵਿਖੇ ਵੱਖ-ਵੱਖ ਵਿਭਾਗਾਂ ਦੇ ਨਵੇਂ ਨਿਯੁਕਤ ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਵੰਡੇ ਅਤੇ ਉਹਨਾਂ ਨੂੰ ਇਮਾਨਦਾਰੀ ਅਤੇ ਤਨਦੇਹੀ ਦੇ ਨਾਲ ਡਿਊਟੀ ਨਿਭਾਉਣ ਦੇ ਲਈ ਪ੍ਰੇਰਿਤ ਵੀ ਕੀਤਾ। ਇਸ ਮੌਕੇ ਸੰਬੋਧਨ ਕਰਦਿਆਂ ਮੁੱਖ ਮੰਤਰੀ ਮਾਨ ਨੇ ਕਿਹਾ ਕਿ ਪਹਿਲਾਂ ਤਾਂ ਲੋਕਾਂ ਨੇ ਸਰਕਾਰੀ ਨੌਕਰੀ ਦੀ ਉਮੀਦ ਛੱਡ ਹੀ ਦਿੱਤੀ ਸੀ ਅਤੇ ਨੌਜਵਾਨ ਪੜ੍ਹਾਈ ਕਰਕੇ ਵਿਦੇਸ਼ਾਂ ਨੂੰ ਚਲੇ ਜਾਂਦੇ ਸਨ, ਪਰ ਹੁਣ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਵੱਡੇ ਪੱਧਰ ਤੇ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ ਤੇ ਇਸ ਵਾਰ ਸਾਡੇ ਸਰਕਾਰੀ ਸਕੂਲਾਂ ਦੇ ਬੱਚੇ ਜੇਈ ਮੇਨ, ਜੇਈ ਐਡਵਾਂਸ ਅਤੇ ਨੀਟ ਅਤੇ ਨਾਲ ਵੱਡੇ ਐਗਜ਼ਾਮ ਨੇ ਜਿਹੜੇ ਉਹ ਪਾਸ ਕਰ ਰਹੇ ਨੇ, ਜੋ ਕਿ ਪਹਿਲਾਂ ਮੌਕਾ ਨਾ ਮਿਲਣ ਕਰਕੇ ਨਹੀਂ ਹੁੰਦੇ ਸਨ।
ਅੱਜ ਅੱਠ ਸੌ ਅਠਵੰਜਾ ਜਿਹੜੇ ਮਿਲਾ ਕੇ ਛਪੰਜਾ ਹਜ਼ਾਰ ਅੱਠ ਸੌ ਛਪੰਜਾ ਟੋਟਲ ਅੱਜ ਤੱਕ ਸੋਲਾਂ ਮਾਰਚ ਦੋ ਹਜ਼ਾਰ ਬਾਈ ਨੂੰ ਸਹੁੰ ਚੁੱਕ ਸਮਾਗਮ ਸੀ। ਸੋਲਾਂ ਮਾਰਚ ਤੋਂ ਲੈ ਕੇ ਅੱਜ ਤੱਕ ਛਪੰਜਾ ਹਜ਼ਾਰ ਅੱਠ ਸੌ ਛਪੰਜਾ ਨੌਕਰੀਆਂ ਸਰਕਾਰ ਦੇ ਚੁੱਕੀ ਹੈ। ਉਹਦਾ ਕੱਲੇ ਕੱਲੇ ਦਾ ਲਿਸਟ, ਕੱਲੇ ਕੱਲੇ ਦਾ ਐਡਰੈਸ, ਕੱਲੇ ਕੱਲੇ ਦਾ ਡਿਪਾਰਟਮੈਂਟ ਉਹ ਸਾਡੇ ਕੋਲ ਰਿਕਾਰਡ ਤੇ ਪਿਆ। ਕੋਈ ਸਿਫਾਰਿਸ਼ ਜਾਂ ਕੋਈ ਇੱਕ ਰੁਪਈਏ ਦਾ ਵੀ ਕੋਈ ਰਿਸ਼ਵਤ ਜਾਂ ਕੋਈ ਲੌਬਿੰਗ ਜਾਂ ਕੋਈ ਕਿਸੇ ਨੂੰ ਬਲੈਕਮੇਲਿੰਗ, ਇਸ ਤਰ੍ਹਾਂ ਦੀ ਕੋਈ ਹਜੇ ਤੱਕ ਸ਼ਿਕਾਇਤ ਨਹੀਂ। ਤੁਸੀਂ ਵੀ ਅੱਜ ਰਸਮੀ ਤੌਰ ਤੇ ਨਿਯੁਕਤ ਹੋਏ ਹੋ ਤੇ ਮੈਨੂੰ ਨਹੀਂ ਲੱਗਦਾ ਕਿ ਕਿਸੇ ਨੂੰ ਕੋਈ ਕਿਸੇ ਦੇ ਥਰੂ ਜਾਣਾ ਆਉਣਾ ਪਿਆ ਹੋਊਗਾ ਜਾਂ ਕੋਈ ਕੋਈ ਪਹਿਲਾਂ ਹੁੰਦਾ ਸੀਗਾ ਨਾ ਕਿ ਫਲਾਣੇ ਦਾ ਬੰਦਾ ਲੱਭ ਲਓ, ਇੱਕ ਫਲਾਣੇ ਦੇ ਘਰੇ ਜਾਇਆ, ਉਹ ਫਲਾਣਾ ਨੰਬਰ ਤਾਂ ਆਪਣੇ ਵੱਧ ਆ ਗਏ ਸੀ ਪਰ ਘੱਟ ਵਾਲਾ ਨੰਬਰ ਲੈ ਗਿਆ ਨੌਕਰੀ, ਇਸ ਕਰਕੇ ਕਿ ਉਹਨੂੰ ਕੋਈ ਐਮਐਲਏ ਜਾਣਦਾ ਸੀ ਜਾਂ ਮੰਤਰੀ ਜਾਣਦਾ ਸੀ ਜਾਂ ਕੋਈ ਉਹਦੇ ਉਹਦਾ ਕੋਈ ਪੰਜਾਬੀ ਚ ਕਹਿ ਲਈਏ ਉਹਦਾ ਕੋਈ ਜੁਗਾੜ ਲਾ ਲਿਆ ਉਹਨੇ, ਹਨਾ। ਤੇ ਜਿਹੜੇ ਇੰਟੈਲੀਜੈਂਟ ਬੱਚੇ ਸੀ ਉਹ ਰਹਿ ਜਾਂਦੇ ਸੀ, ਦਿਲ ਟੁੱਟ ਜਾਂਦਾ ਸੀ। ਫਿਰ ਉਹ ਦਿਲ ਟੁੱਟ ਜਾਂਦਾ ਸੀ ਤਾਂ ਫਿਰ ਜਾਂ ਤਾਂ ਡਿਪਰੈਸ਼ਨ ਵਾਲੇ ਪਾਸੇ ਜਾਂਦੇ ਸੀ ਵੀ ਕੀ ਕਰੀਏ ਯਾਰ, ਇੰਨੇ ਪੇਪਰ ਦੇਤੇ, ਕੁਝ ਹੋ ਹੀ ਨਹੀਂ ਰਿਹਾ। ਘਰਦਿਆਂ ਦਾ ਪ੍ਰੈਸ਼ਰ ਅਲੱਗ ਕਿ ਕਿੰਨੀਆਂ ਕੁ ਫੀਸਾਂ ਭਰੀ ਜਾਵਾਂਗੇ। ਤੇ ਫਿਰ ਜਿਹੜਾ ਪੀਅਰ ਪ੍ਰੈਸ਼ਰ ਅਲੱਗ ਸਮਾਜ ਦਾ ਕਿ ਤੂੰ ਤਾਂ ਕੁਝ ਨਿਕਲਿਆ ਹੀ ਨਹੀਂ, ਤੂੰ ਤਾਂ ਕੁਝ ਕੀਤਾ ਹੀ ਨਹੀਂ, ਇਸ ਤਰ੍ਹਾਂ ਦੇ ਤਾਨੇ ਮਿਹਣੇ ਰਿਸ਼ਤੇਦਾਰਾਂ ਸ਼ਰੀਕਿਆਂ ਦੇ ਆ ਜਾਂ ਆਉਣ ਲੱਗ ਜਾਂਦੇ। ਫਿਰ ਜਾਂ ਤਾਂ ਫਿਰ ਡਿਪਰੈਸ਼ਨ ਵਾਲੇ ਪਾਸੇ ਜਾਂ ਫਿਰ ਪਾਸਪੋਰਟ ਚੱਕੋ ਜੀ, ਜ਼ਮੀਨਾਂ ਵੇਚੋ ਜਾਂ ਗਹਿਣੇ ਵੇਚੋ ਮਾਂ ਪਿਓ ਦੇ ਜਾਂ ਜਿੰਨਾ ਵੀ ਤੁਹਾਡੇ ਕੋਲ ਪ੍ਰਾਪਰਟੀ ਹੈ ਕੋਈ, ਚਲੋ ਬਾਹਰ ਚੱਲੀਏ, ਕੈਨੇਡਾ ਅਮਰੀਕਾ ਚੱਲੀਏ, ਨਿਊਜ਼ੀਲੈਂਡ ਆਸਟ੍ਰੇਲੀਆ ਚੱਲੀਏ, ਕਿਤੇ ਵੀ ਚੱਲੀਏ। ਪਹਿਲਾਂ ਇਹ ਇੱਥੋਂ ਨਿਕਲਦਾ ਸੀ ਸਾਰਾ ਜਿਹੜਾ ਬ੍ਰੇਨ ਡਰੇਨ ਹੋ ਰਿਹਾ। ਤੇ ਹੁਣ ਇਸ ਚੀਜ਼ ਨੂੰ ਠੱਲ ਪਈ ਹੈ। ਨੌਜਵਾਨਾਂ ਨੂੰ, ਮੁੰਡੇ ਕੁੜੀਆਂ ਨੂੰ ਇਹ ਆਸ ਬੱਝੀ ਹੈ ਕਿ ਸਾਨੂੰ ਇੱਥੇ ਨੌਕਰੀ ਮਿਲ ਜਾਊਗੀ।
ਬਹੁਤ ਸਾਰੇ ਬੱਚੇ ਇਦਾਂ ਦੇ ਵੀ ਨੇ, ਮੈਨੂੰ ਮਿਲੇ ਮਿਲਦੇ ਰਹਿੰਦੇ ਨੇ ਕਿ ਜਿਨ੍ਹਾਂ ਨੂੰ ਦੋ ਦੋ ਤਿੰਨ ਤਿੰਨ ਨੌਕਰੀਆਂ ਵੀ ਇਹਨਾਂ ਨੇ ਲੈ ਲਈਆਂ। ਪਹਿਲਾਂ ਕਲਰਕ ਬਣੇ, ਕਲਰਕ ਬਣ ਕੇ ਪੜ੍ਹਾਈ ਕੀਤੀ, ਕੋਈ ਹੋਰ ਕੰਪੀਟੀਸ਼ਨ ਦਾ ਜਿਹੜਾ ਐਗਜ਼ਾਮ ਦਿੱਤਾ ਉਹ ਪਾਸ ਕੀਤਾ, ਕਲਰਕ ਵਾਲੀ ਛੱਡ ਕੇ ਪਟਵਾਰੀ ਬਣ ਗਏ। ਪਟਵਾਰੀ ਬਣ ਕੇ ਉਹਨੂੰ ਇੱਕ ਜ਼ਰੀਆ ਮੰਨ ਲਿਆ ਕਿ ਚਲੋ ਕੰਮ ਵੀ ਕਰਾਂਗੇ, ਜੌਬ ਦੌਰਾਨ ਪੜਾਂਗੇ ਵੀ, ਹੋਰ ਕੰਪੀਟੀਸ਼ਨ, ਦੂਜੇ ਵੱਡੇ ਕੰਪੀਟੀਸ਼ਨ ਦਾ ਐਗਜ਼ਾਮ ਦਿੱਤਾ, ਡੀਐਸਪੀ ਬਣ ਗਏ ਜਾਂ ਕਿਸੇ ਐਸਡੀਓ ਲੱਗ ਗਏ, ਹੋਰ ਵੱਡੀ ਨੌਕਰੀ, ਉਹ ਪਟਵਾਰੀ ਵਾਲੀ ਛੱਡਤੀ। ਸੋ ਇਸ ਤਰ੍ਹਾਂ ਕਈ ਕਈ ਮੌਕੇ ਮਿਲ ਗਏ।
ਉਧਰ ਪੰਜਾਬ ਦਿਵਸ ਦੇ ਬਾਰੇ ਬੋਲਦਿਆਂ ਮੁੱਖ ਮੰਤਰੀ ਮਾਨ ਨੇ ਕਿਹਾ ਕਿ ਅੱਜ ਪੰਜਾਬ ਦਿਵਸ ਹੈ ਤੇ ਅੱਜ ਦੇ ਦਿਨ ਪੰਜਾਬ ਹਰਿਆਣਾ ਤੋਂ ਵੱਖਰਾ ਹੋਇਆ, ਇਸ ਲਈ ਇਸ ਦੀ ਕੀ ਹੀ ਖੁਸ਼ੀ ਮਨਾਈਏ। ਉਹਨਾਂ ਕਿਹਾ ਕਿ ਪਹਿਲਾਂ ਵਾਲੀਆਂ ਸਰਕਾਰਾਂ ਨੇ ਸਾਡੇ ਨੌਜਵਾਨਾਂ ਨੂੰ ਜਾਣਬੁੱਝ ਕੇ ਬੇਰੁਜ਼ਗਾਰ ਰੱਖ ਕੇ ਆਪਣੇ ਮਹਿਲ ਖੜੇ ਕੀਤੇ। ਮੈਂ ਹਮੇਸ਼ਾ ਕਲਾਕਾਰੀ ਅਤੇ ਰਾਜਨੀਤੀ ਦੇ ਵਿੱਚ ਲੋਕਾਂ ਦੇ ਹੱਕ ਦੀ ਆਵਾਜ਼ ਬੁਲੰਦ ਕੀਤੀ ਹੈ। ਸਾਡੀ ਇਮਾਨਦਾਰੀ ਵੇਖ ਕੇ ਹੀ ਲੋਕਾਂ ਨੇ ਪੰਜਾਬ ਦੀ ਤਰੱਕੀ ਦੀ ਵਾਂਗਡੋਰ ਸਾਡੇ ਹੱਥ ਦਿੱਤੀ ਹੈ।
ਅੱਜ ਪੰਜਾਬ ਡੇ ਹੈ, ਜੇ ਆਪਾਂ ਚਲੋ ਮੈਂ ਇਹਨੂੰ ਖੁਸ਼ੀ ਕਵਾਂ ਕੀ ਕਵਾਂ, ਅੱਜ ਪੰਜਾਬ ਛੋਟਾ ਹੋਇਆ ਸੀ, ਇਹ ਤੇ ਹੁਣ ਵਧਾਈਆਂ ਦੇਈਏ। ਅੱਜ ਪੰਜਾਬ ਹਰਿਆਣੇ ਨਾਲੋਂ ਅਲੱਗ ਹੋਇਆ ਸੀ, ਤੇ ਹੁਣ ਜੇ ਚਲੋ ਉਦੋਂ ਤੋਂ ਵੀ ਲਾ ਲਈਏ ਤਾਂ ਸੱਠ ਸਾਲ, ਇਕਾਹਠ ਬਾਹਠ ਸਾਲ ਹੋ ਗਏ, ਬਾਹਠ ਸਾਲਾਂ 'ਚ ਕੋਈ ਮੌਕਾ ਨਹੀਂ ਮਿਲਿਆ। ਹੁਣ ਇੱਕ ਸਾਲ 'ਚ ਤਿੰਨ ਤਿੰਨ ਮੌਕੇ ਮਿਲ ਰਹੇ ਨੇ। ਫਿਰ ਇਹਦਾ ਮਤਲਬ ਕਿਤੇ ਨਾ ਕਿਤੇ ਤਾਂ ਕੋਈ ਨਾ ਕੋਈ ਤਾਂ ਫਾਈਨ ਟਿਊਨਿੰਗ ਹੋ ਗਈ ਨਾ, ਕਿਤੇ ਨਾ ਕਿਤੇ ਤਾਂ ਕੋਈ ਗੱਡੀ ਲੀਹ ਤੇ ਚੜ ਗਈ ਨਾ। ਇਹ ਇਹ ਜਿਹੜਾ ਭਵਨ ਹੈ ਇਹ ਗਵਾਹ ਹੈ ਇਸ ਗੱਲ ਦਾ। ਜੇ ਛਪੰਜਾ ਹਜ਼ਾਰ ਅੱਠ ਸੌ ਛਪੰਜਾ ਨੌਕਰੀਆਂ ਮਿਲੀਆਂ ਨੇ ਤਾਂ ਘੱਟੋ ਘੱਟ ਪੰਤਾਲੀ ਹਜ਼ਾਰ ਤਾਂ ਇੱਥੋਂ ਹੀ ਐਸੇ ਐਸੇ ਭਵਨ ਚੋਂ ਹੀ ਗਏ ਗਏ ਨੇ ਜਿਹੜੇ ਲੈਟਰ ਨੇ। ਉਹਨਾਂ ਨੇ ਪਹਿਲਾਂ ਵਾਲਿਆਂ ਨੇ ਸੋਚਿਆ ਹੀ ਨਹੀਂ ਕਦੇ ਸਾਡੇ ਬਾਰੇ। ਮੈਂ ਵੀ ਤੁਹਾਡੇ ਵਿੱਚ ਹੀ ਹਾਂ। ਜੇ ਮੈਂ ਆਰਟਿਸਟ ਨਾ ਹੁੰਦਾ ਜਾਂ ਫਿਰ ਉਹ ਤੋਂ ਬਾਅਦ ਪੋਲਿਟਿਕਸ ਦੇ ਵਿੱਚ ਇਹਨਾਂ ਦੇ ਵਿਰੁੱਧ ਨਾ ਹਿੰਮਤ ਕਰਦੇ, ਮੈਂ ਵੀ ਤੁਹਾਡੇ ਵਾਲੀ ਲਿਸਟ 'ਚ ਹੋਣਾ ਸੀ ਕਿਤੇ ਨਾ ਕਿਤੇ। ਬੇਰੁਜ਼ਗਾਰੀ ਵਾਲੇ ਕਿਸੇ ਦਫ਼ਤਰ 'ਚ ਮੇਰਾ ਵੀ ਨਾਂ ਹੋਣਾ ਸੀ। ਸੋ ਮੈਂ ਆਪਣੇ ਆਪ ਨੂੰ ਜਨਤਾ ਮੰਨ ਕੇ ਗੱਲ ਕਰ ਰਿਹਾ, ਪਬਲਿਕ ਮੰਨ ਕੇ ਗੱਲ ਕਰ ਰਿਹਾ ਮੈਂ ਕਿ ਕੀ ਕਰਦੇ ਰਹੇ ਹਾਂ ਅਸੀਂ। ਸਾਡੇ ਬਜ਼ੁਰਗਾਂ ਨੂੰ ਉਹਨਾਂ ਨੇ ਪੜ੍ਹਾਈਆਂ ਕਰ ਲੀਆਂ, ਉਹ ਫਿਰਦੇ ਰਹੇ। ਉਹ ਕਹਿੰਦੇ ਚਲੋ ਆਪਣੇ ਸੁਪਨੇ ਬੱਚਿਆਂ ਵਿੱਚ ਦੀ ਪੂਰੇ ਕਰ ਲੈਂਦੇ ਆ, ਉਹ ਨਹੀਂ ਹੋਣ ਦਿੰਦੇ। ਲਿਆਓ ਜੀ ਇੰਨੇ ਪੈਸੇ, ਲਿਆਓ ਜੀ ਟੈਚੀ ਦਿਓ ਜੀ ਭਰ ਭਰ ਕੇ, ਕਿੱਥੋਂ ਲਈਏ ਜੀ? ਉਹ ਉਹਨਾਂ ਘਰਾਂ ਦੀ ਹਾਲਤ ਨੂੰ ਸੁਧਾਰਨ ਵਾਸਤੇ ਤਾਂ ਪੜ੍ਹੇ ਸੀ ਦਿਨ ਰਾਤ, ਸਵੇਰੇ ਤਿੰਨ ਵਜੇ ਦਾ ਅਲਾਰਮ ਲਾ ਕੇ ਚੌਵੀ ਚੌਵੀ ਘੰਟੇ ਡਿਊਟੀਆਂ ਵੀ ਕੀਤੀਆਂ ਕਿ ਹਾਂ ਕੁਝ ਬਣ ਜਾਊਗਾ, ਕੁਝ ਐਕਸਪੀਰੀਅੰਸ ਹੋ ਜਾਊਗਾ ਜਾਂ ਕਿਤੋਂ। ਪਰ ਉਹਨਾਂ ਨੂੰ ਕੋਈ ਉਹਨਾਂ ਦੇ ਤਰਸ ਨਹੀਂ ਖਾਦਾ, ਪੱਥਰ ਦਿਲ ਹੋ ਗਏ। ਆਪਣੇ ਟੱਬਰਾਂ ਦਾ ਬਿਲਕੁਲ ਸਹੀ ਕਰ ਲਿਆ। ਕਿਸੇ ਲੀਡਰ ਦਾ ਬੱਚਾ ਬੇਰੁਜ਼ਗਾਰ ਦੇਖਿਆ ਵੀ ਉਹ ਵੀ ਉਹ ਵੀ ਕਿਸੇ ਵੇਟਿੰਗ ਲਿਸਟ 'ਚ ਲੱਗਿਆ ਹੋਇਆ ਕਿਤੇ? ਨੋ। ਥੋੜਾ ਜਿਹਾ ਵੀ ਮਤਲਬ ਕਿਤੇ ਸਰਕਾਰ 'ਚ ਹੱਥ ਪੈ ਜੇ, ਚਲੋ ਜੀ ਪਹਿਲਾਂ ਤਾਂ ਆਪਣੇ ਟੱਬਰਾਂ ਨੂੰ ਸੈੱਟ ਕਰੋ, ਪੀੜ੍ਹੀਆਂ ਨੂੰ ਸੈੱਟ ਕਰ ਦਿਓ।
ਹੌਲੀ ਹੌਲੀ ਫਿਰ ਪਬਲਿਕ ਜਿਹੜੀ ਹੈ ਉਹਨੇ ਸੋਚਿਆ ਯਾਰ ਇਹ ਤਾਂ ਗਲਤ ਹੋ ਰਿਹਾ। ਤੇ ਜਦੋਂ ਅਸੀਂ ਟਰਾਈ ਕੀਤਾ ਸਾਡੇ ਵਰਗਿਆਂ ਨੇ ਕਿ ਚਲੋ ਯਾਰ ਕੁਝ ਕਰੀਏ, ਥੋੜਾ ਜਿਹਾ ਸਾਹਮਣਾ ਕਰੀਏ ਇਹਨਾਂ ਦਾ, ਗਾਲਾਂ ਕੱਢ ਲੈਣਗੇ, ਹੋਰ ਕੀ ਕਰ ਲੈਣਗੇ, ਆਲੋਚਨਾ ਕਰ ਲੈਣਗੇ, ਝੱਲ ਲਾਂਗੇ, ਉਹ ਵੈਸੇ ਵੀ ਤਾਂ ਜਲਾਲਤ ਹੀ ਝੱਲਦੇ ਆ, ਇਹ ਕੱਢ ਲੈਣਗੇ ਗਾਲਾਂ। ਤਾਂ ਉਹ ਜਿੱਤ ਗਏ, ਜਿੱਤ ਕੇ ਬਹਿ ਗਏ, ਤਾਂ ਹੁਣ ਕੱਢਦੇ ਨਹੀਂ ਗਾਲਾਂ? ਕੱਢਦੇ ਨੇ ਨਾ, ਸਭ ਤੋਂ ਵੱਧ ਗਾਲਾਂ ਮੈਨੂੰ ਦਿੰਦੇ। ਇਹ ਕਿੱਥੋਂ ਆ ਗਿਆ, ਇਹ ਗਲਤ ਗੱਲ ਹੈ ਤਾਂ, ਨਹੀਂ ਨਹੀਂ ਐਂ ਥੋੜੀ ਹੁੰਦਾ ਹੁੰਦਾ। ਅੱਛਾ ਤੁਹਾਨੂੰ ਹੁਣ ਮੈਂ ਮੈਨੂੰ ਚਾਅ ਹੁੰਦਾ ਇਸ ਗੱਲ ਦਾ, ਮੈਨੂੰ ਆਪਣੇ ਆਪ ਨੂੰ ਚਾਅ ਹੈ, ਤੁਹਾਨੂੰ ਤਾਂ ਹੋਊਗਾ ਹੀ ਕਿ ਯਾਰ ਮੈਂ ਬੱਚਿਆਂ ਨੂੰ ਮਿਲ ਕੇ ਆਵਾਂ, ਗੱਲ ਕਰੀਏ ਉਹਨਾਂ ਨਾਲ, ਉਹਨਾਂ ਨੂੰ ਨਿਯੁਕਤੀ ਪੱਤਰ ਦੇਈਏ। ਇਸ ਗੱਲ ਤੇ ਵੀ ਇਤਰਾਜ਼ ਕਰਦੇ ਆ। ਲੈ ਕਹਿੰਦੇ ਹੁਣ ਕਲਰਕਾਂ ਨੂੰ ਜਾਂ ਮੈਡੀਕਲ ਅਫਸਰਾਂ ਨੂੰ ਜਾਂ ਹੈਲਥ ਵਰਕਰਾਂ ਨੂੰ ਮੁੱਖ ਮੰਤਰੀ ਥੋੜੀ ਦਿੰਦਾ ਹੁੰਦਾ ਉਹ ਨਿਯੁਕਤੀ ਪੱਤਰ। ਲੈ ਤੁਹਾਨੂੰ ਤਾਂ ਸਮਝਦੇ ਕੱਖ ਨਹੀਂ ਇਹ, ਇੱਥੋਂ ਹੀ ਪਤਾ ਲੱਗਦਾ ਇਹਨਾਂ ਦੀ ਮਾਨਸਿਕਤਾ ਦਾ। ਮੈਂ ਕਿਹਾ ਮੈਂ ਤਾਂ ਜਾਊਂਗਾ, ਜਾਂ ਕਰ ਲੋ ਕੀ ਕਰਨਾ ਫਿਰ। ਇਹ ਮਤਲਬ ਇਹ ਕਹਿੰਦੇ ਮੁੱਖ ਮੰਤਰੀ ਤਾਂ ਬਸ ਵੱਡੇ ਕੰਮ ਕਰੇ ਉਦੋਂ ਤੋਂ, ਹਾਂ ਉਹ ਤਾਂ ਮਤਲਬ ਜੇ ਮੁੱਖ ਮੰਤਰੀ ਨੂੰ ਕੋਈ ਗਾਲਾਂ ਕੱਢ ਜੇ, ਨੋ ਨੋ ਨੋ, ਮੁੱਖ ਮੰਤਰੀ ਨਹੀਂ ਗਾਲਾਂ ਕੱਢ ਸਕਦਾ ਕਿਉਂਕਿ ਉਹ ਤਾਂ ਬਹੁਤ ਵੱਡੇ ਅਹੁਦੇ ਤੇ ਬੈਠਾ, ਬਹੁਤ ਵੱਡੇ ਅਹੁਦੇ ਤੇ ਗਾਲਾਂ ਗਾਲਾਂ ਕੱਢਣ ਨੂੰ ਬੈਠੇ, ਜਵਾਬ ਵੀ ਤਾਂ ਦੇਣਾ ਚਾਹੀਦਾ ਨਾ ਮੂਹਰੋਂ। ਹੁਣ ਜਦੋਂ ਮੈਂ ਇੱਕ ਦੇ ਚਾਰ ਜਵਾਬ ਦੇਣਾ, ਹੁਣ ਬੋਲਣੋਂ ਹਟ ਜਾਂ, ਫਿਰ ਕਹਿੰਦੇ ਯਾਰ ਤਾਂ ਗਲਤ ਕਰਦਾ, ਐ ਨਹੀਂ ਕਰਨਾ ਚਾਹੀਦਾ ਮੁੱਖ ਮੰਤਰੀ ਨੂੰ। ਪਤਾ ਨਹੀਂ ਕੀ ਹਊਆ ਬਣਾਤਾ ਇਹਨਾਂ ਨੇ ਮੁੱਖ ਮੰਤਰੀ ਨੂੰ। ਸੋ ਇਹ ਆਮ ਜਨਤਾ ਨੂੰ ਕੱਖ ਨਹੀਂ ਸਮਝਦੇ। ਸਾਡੇ ਐਮਐਲਏ ਨੂੰ ਕਹਿੰਦੇ ਕਿਹੋ ਜਿਹਾ ਮਟੀਰੀਅਲ ਆ ਗਿਆ, ਦੱਸੋ। ਜਮੂਰੇ ਬਾਨਵੇਂ ਜਮੂਰੇ ਕਹਿੰਦੇ ਸਾਨੂੰ। ਜਦੋਂ ਜਵਾਬ ਦਿੰਦੇ ਆ ਮੂਰ ਅੱਗਿਓਂ ਕਿ ਭਾਈ ਸਾਡੇ ਬਾਪੂ ਸਮਗਲਿੰਗ ਨਹੀਂ ਕਰਦੇ ਸੀ, ਅਸੀਂ ਤਾਂ ਪਿੱਛੇ ਰਹਿ ਗਏ ਸੀਗੇ। ਤੁਹਾਡੇ ਬਾਪੂ ਸੋਨੇ ਦੇ ਬਿਸਕੁਟਾਂ ਦੀ ਸਮਗਲਿੰਗ ਕਰਦੇ ਸੀ, ਸਾਡੀਆਂ ਮਾਵਾਂ ਆਟੇ ਦੇ ਬਿਸਕੁਟ ਬਣਾਉਂਦੇ ਸੀ ਦੀਵਾਲੀ ਵੇਲੇ। ਇੰਨਾ ਕੁ ਫਰਕ ਰਹਿ ਗਿਆ, ਫਿਰ ਬੋਲਦੇ ਨਹੀਂ। ਸੋ ਇਹ ਤਾਂ ਕਾਊਂਟਰ ਕਰੇ ਤੋਂ ਹੀ ਇਹ ਹਟਣਗੇ, ਅਦਰਵਾਈਜ਼ ਨਹੀਂ ਹਟਣਗੇ। ਅਦਰਵਾਈਜ਼ ਤਾਂ ਇਹਨਾਂ ਦਾ ਆਪਸ ਦੇ ਵਿੱਚ ਸਮਝੌਤੇ ਹੋਏ ਹੋਏ ਨੇ, ਤੂੰ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ, ਮੈਂ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿੰਦਾ, ਬਸ ਆ ਚੱਲੀ ਜਾਂਦਾ। ਸੋ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਤਾਂ ਇਹਨਾਂ ਨੇ ਬਸ ਕਿਸਮਤ ਤੇ ਛੱਡਿਆ ਹੋਇਆ ਕਿ ਮਰੋ ਖਪੋ ਜਿੱਧਰ ਮਰਜ਼ੀ ਜਾਓ, ਕੋਈ ਤੁਹਾਨੂੰ ਨੌਕਰੀ ਨਹੀਂ ਮਿਲੂਗੀ, ਕੋਈ ਤੁਹਾਨੂੰ ਕੋਈ ਗਾਈਡੈਂਸ ਨਹੀਂ ਮਿਲੂਗੀ, ਕੋਈ ਕਾਲਜ ਨਹੀਂ ਬਣਾਵਾਂਗੇ ਅਸੀਂ, ਕੋਈ ਸਕੂਲ ਨਹੀਂ ਬਣਾਉਣਾ ਅਸੀਂ, ਪ੍ਰਾਈਵੇਟ ਸਕੂਲਾਂ ਦੀਆਂ ਫੀਸਾਂ ਨਹੀਂ ਭਰੀਆਂ ਜਾਂਦੀਆਂ, ਕੀ ਕਰੀਏ ਫਿਰ।
ਉਹਨਾਂ ਇਹ ਵੀ ਕਿਹਾ ਕਿ ਪਿਛਲੇ ਅੱਠ ਤੋਂ ਦਸ ਸਾਲਾਂ ਤੋਂ ਨੌਜਵਾਨਾਂ ਦੀਆਂ ਨੌਕਰੀਆਂ ਰੁਕੀਆਂ ਹੋਈਆਂ ਸਨ, ਕਿਉਂਕਿ ਮੁੱਖ ਮੰਤਰੀ ਦੇ ਫਾਈਲ ਤੇ ਸਾਈਨ ਹੀ ਨਹੀਂ ਹੁੰਦੇ ਸਨ, ਪਰ ਹੁਣ ਉਹ ਸਮਾਂ ਨਹੀਂ ਰਿਹਾ। ਹੁਣ ਨੌਜਵਾਨਾਂ ਨੂੰ ਪੰਜਾਬ ਦੇ ਵਿੱਚ ਨੌਕਰੀ ਦੀ ਉਮੀਦ ਬੱਝੀ ਹੈ। ਦੱਸ ਦਈਏ ਕਿ ਅੱਜ ਚੰਡੀਗੜ੍ਹ ਦੇ ਵਿੱਚ ਵੱਖ-ਵੱਖ ਵਿਭਾਗਾਂ 'ਚ ਅੱਠ ਸੌ ਅਠਵੰਜਾ ਨਵ ਨਿਯੁਕਤ ਮੁੰਡੇ ਕੁੜੀਆਂ ਨੂੰ ਨਿਯੁਕਤੀ ਪੱਤਰ ਵੰਡ ਕੇ ਸਰਕਾਰ ਨੇ ਉਹਨਾਂ ਦੇ ਪਰਿਵਾਰਾਂ ਤੱਕ ਨੂੰ ਰੋਜ਼ਗਾਰ ਦਿੱਤਾ ਹੈ।